ਕਿ 6-6 ਮਹੀਨੇ ਹੱਡ ਤੋੜਵੀਂ ਮਿਹਨਤ ਕਰਨ ਤੋਂ ਬਾਅਦ ਵੀ ਹੱਥ ਵਿੱਚ ਆਉਂਦਾ ਹੈ ਤਾਂ ਖਾਲੀ ਕਾਸਾ ਜੀ। ਕਿ 6-6 ਮਹੀਨੇ ਹੱਡ ਤੋੜਵੀਂ ਮਿਹਨਤ ਕਰਨ ਤੋਂ ਬਾਅਦ ਵੀ ਹੱਥ ਵਿੱਚ ਆਉਂਦਾ ਹੈ ਤਾਂ ਖਾਲੀ ਕਾਸਾ ਜੀ। ਬੇਈਮਾਨ ਮਸ਼ੂਕ ਦੇ ਵਾਂਗ ਬੇਈਮਾਨ ਮੌਸਮ ਨੇ ਸਭ ਤੋੜ ਦਿੱਤੀਆਂ ਨੇ ਆਸਾਂ ਜੀ, ਸਭ ਤੋੜ ਦਿੱਤੀਆਂ ਨੇ ਆਸਾਂ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਨੱਕੇ ਤੇ ਕੰਮ ਆਇਆ ਹੋਇਆ ਸੀ ਔਰ ਕਿਸਾਨਾਂ ਦਾ ਜਿਹੜਾ ਅੱਜ ਮੌਸਮ ਬੇਈਮਾਨ ਧੱਕਾ ਕਰ ਰਿਹਾ, ਉਹਨੇ ਸੱਚੀ ਦਿਲ ਤੋੜਿਆ। ਤੁਸੀਂ ਸ਼ੇਅਰ ਤੋਂ ਜਿਹੜਾ ਅੰਦਾਜ਼ਾ ਲਾ ਲਿਆ ਹੋਣਾ ਕਿ ਮੈਂ ਕਿਹਾ ਕਿ ਬੇਈਮਾਨ ਮੌਸਮ ਨੇ ਬੇਈਮਾਨ ਮਸ਼ੂਕ ਵਾਂਗ ਸਭ ਤੋੜ ਦਿੱਤੀਆਂ ਨੇ ਆਸਾਂ ਜੀ। ਤੁਹਾਨੂੰ ਤਸਵੀਰਾਂ ਮੈਂ ਦਿਖਾ ਰਿਹਾ, ਆ ਦੇਖੋ, ਬਾਰਿਸ਼ ਜਿਹੜੀ ਹੈ ਇਹਨੇ ਆਮ ਜਨਜੀਵਨ ਤਾਂ ਪ੍ਰਭਾਵਿਤ ਕੀਤਾ ਹੈ, ਪਰ ਖੁੱਲੇ ਅਸਮਾਨ ਹੇਠ ਪਈ ਕਿਸਾਨਾਂ ਦੀ ਜਿਹੜੀ ਕਣਕ ਹੈ ਉਹਨੂੰ ਵੀ ਰੋਲ ਦੇਣਾ। ਹਾਲਾਂਕਿ ਸਰਕਾਰਾਂ ਨੇ ਪਹਿਲਾਂ ਬਹੁਤ ਗੱਲਾਂ ਕੀਤੀਆਂ ਕਿ ਕੱਲਾ ਕੱਲਾ ਦਾਣਾ ਚੱਕਿਆ ਜਾਵੇਗਾ, ਲੇਕਿਨ ਸਭ ਬਾਅਦ ਜਿਹੜੇ ਵਾਅਦੇ ਸਨ, ਦਾਅਵੇ ਸਨ, ਢਕੌਸਲੇ ਨਿਕਲੇ, ਖੋਖਲੇ ਨਿਕਲੇ। ਕਦੇ ਕਿਸਾਨ ਵਿਚਾਰਾ ਆੜ੍ਹਤੀਆਂ ਵੱਲ ਝਾਕਦਾ ਹੈ, ਕਦੀ ਸਰਕਾਰਾਂ ਵੱਲ ਝਾਕਦਾ ਹੈ ਕਿ ਸ਼ਾਇਦ ਮੇਰੀ ਕੋਈ ਸੁਣੂਗਾ, ਲੇਕਿਨ ਸੁਣਵਾਈ ਕਿਤੇ ਵੀ ਨਹੀਂ। ਪਿਛਲੇ 10 ਦਿਨ ਤੋਂ ਕਿਸਾਨ ਬਾਰ-ਬਾਰ ਇਹ ਗੱਲ ਕਰ ਰਹੇ ਸੀ ਕਿ ਲਿਫਟਿੰਗ 'ਚ ਡਿਲੇ ਹੋ ਰਿਹਾ ਜੀ, ਜੇ ਕਿਤੇ ਮੀਂਹ ਪੈ ਗਿਆ, ਜੇ ਕਿਤੇ ਬਾਰਿਸ਼ ਹੋ ਗਈ ਤਾਂ ਕਿਵੇਂ ਸਾਡੀ ਪੂਰੀ ਪਊਗੀ। ਕਿਸਾਨ ਤਾਂ ਇਹ ਅਰਦਾਸਾਂ ਕਰ ਰਿਹਾ ਸੀਗਾ ਕਿ ਰੱਬਾ ਮੇਰਿਆ ਕਿਤੇ ਸੋਨੇ ਦੀ ਕਿਣੀ ਵੀ ਨਾ ਪੈ ਜਾਵੇ, ਨਹੀਂ ਤਾਂ ਮੇਰੀ ਸੋਨੇ ਰੰਗੀ ਜਿਹੜੀ ਫਸਲ ਆ ਉਹਦਾ ਨੁਕਸਾਨ ਹੋ ਜਾਣਾ। ਪਰ ਮੌਸਮ ਬੇਈਮਾਨ, ਇਹ ਬਾਰਿਸ਼ ਦੀਆਂ ਬੂੰਦਾਂ ਨਹੀਂ ਆ, ਦੇਖੋ ਜ਼ਰਾ, ਇਹ ਕਿਸਾਨਾਂ ਦੇ ਹੰਝੂ ਆ ਜਿਹੜੇ ਟਪਕ ਰਹੇ ਆ। ਅਹਿਸਾਸ ਕਰਕੇ ਦੇਖੀਏ ਕਿ ਪੁੱਤਾਂ ਵਾਂਗ ਪਾਲੀ ਫਸਲ ਪਿਛਲੇ 6 ਮਹੀਨੇ ਤੋਂ, ਓਏ ਪਿਛਲੇ 6 ਮਹੀਨੇ ਤੋਂ ਪੁੱਤਾਂ ਵਾਂਗ ਪਾਲੀ ਫਸਲ ਜਦੋਂ ਉਸ ਦਾ ਇਸ ਤਰੀਕੇ ਨੁਕਸਾਨ ਹੁੰਦਾ ਤਾਂ ਸਾਹ ਸੂਤੇ ਜਾਂਦੇ ਆ। ਨੱਕੇ ਤੇ ਕੰਮ ਆਇਆ ਹੋਇਆ ਸੀ, ਉਮੀਦ ਸੀ ਕਿ ਜਲਦੀ ਤੋਂ ਜਲਦੀ ਲਿਫਟਿੰਗ ਹੋਵੇਗੀ ਔਰ ਕਿਸਾਨ ਜਿਹੜੇ ਉਹ ਵੀ ਥੋੜੇ ਸੁਰਖਰੂ ਹੋਵਣਗੇ, ਕਿਉਂਕਿ 6 ਮਹੀਨੇ ਤੋਂ ਕਿਸਾਨ ਹੱਡ ਤੋੜਵੀਂ ਮਿਹਨਤ ਕਰਦਾ, ਇੱਕ ਸਾਲ ਤੋਂ ਪੂਰੀ ਆਸ ਹੁੰਦੀ ਹੈ ਕਿ ਸੀਜ਼ਨ ਲੱਗਣ ਤੋਂ ਬਾਅਦ ਥੋੜਾ ਜਿਹਾ ਲੋਨ ਚੁਕਾਵਾਂਗੇ, ਥੋੜਾ ਜਿਹਾ ਲੋਨ ਜਿਹੜਾ ਸਿਰ ਤੇ ਖੜਾ ਉਹ ਲਾਵਾਂਗੇ, ਘਰ ਦੀ ਕੋਈ ਨਵੀਂ ਚੀਜ਼ ਬਣਾਵਾਂਗੇ। ਪਰ ਜਦ ਐਦਾਂ ਦੇ ਹਾਲਾਤ ਬਣ ਜਾਂਦੇ ਆ ਫਿਰ ਲੀਡਰ, ਹੁਣ ਮੈਨੂੰ ਕਈ ਵੇਲੇ ਜਦੋਂ ਨਾ ਚੜ੍ਹਦੀ ਆ ਫਿਰ ਕਈ ਵੇਲੇ ਕੋਈ ਗੁੱਸੇ ਹੁੰਦੇ ਕਿ ਲੀਡਰਾਂ ਦੀ ਕੀ ਕਮੀ ਪੇਸ਼ੀ ਆ। ਲੀਡਰਾਂ ਦੀ ਕਮੀ ਪੇਸ਼ੀ ਇਹ ਆ ਕਿ ਛੇਤੀ ਲਿਫਟਿੰਗ ਕਿਉਂ ਨਹੀਂ ਹੋਈ। ਜੇ ਲਿਫਟਿੰਗ ਛੇਤੀ ਹੋ ਜਾਂਦੀ ਤਾਂ ਬਹੁਤ ਸਾਰੇ ਕਿਸਾਨ ਜਿਹਨਾਂ ਦੀ ਹੁਣ ਮੰਦਹਾਲੀ ਹੋਣੀ ਉਹ ਬਚ ਜਾਣਾ ਸੀ, ਕਿਉਂਕਿ ਜਦ ਬੱਦਲ ਗਰਜਦਾ ਹੈ ਤਾਂ ਕਿਸਾਨ ਦਾ ਦਿਲ ਧੜਕਦਾ। ਇਸ ਕਰਕੇ ਆਪਾਂ ਰਲ ਮਿਲ ਕੇ ਅਰਦਾਸ ਕਰੀਏ ਕਿ ਬਾਰਿਸ਼ ਬੰਦ ਹੋ ਜਾਵੇ, ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਜਾਣਾ। ਹਾਲਾਂਕਿ ਕੱਲ ਅਸੀਂ ਵੀਡੀਓ ਸ਼ੇਅਰ ਕੀਤੀ ਸੀਗੀ ਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਜੀ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ, ਪਰ ਉਹ ਕਿੰਨਾ ਕੁ ਕੀਤਾ ਗਿਆ, ਕਿੰਨੀ ਗੱਲ ਸੱਚ ਹੈ, ਅਸੀਂ ਮੰਡੀ ਵਿਖੇ ਜਾ ਰਹੇ ਹਾਂ, ਜਾ ਕੇ ਦੇਖ ਲੈਂਦੇ ਹਾਂ। ਪਰ ਕੱਲ ਤੱਕ ਜਿਹੜੀਆਂ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਸਨ, ਉਹ ਤੋਂ ਤਾਂ ਇਹੀ ਪਤਾ ਲੱਗਦਾ ਸੀਗਾ ਕਿ ਮਾਲ ਭਰਿਆ ਪਿਆ, ਲਿਫਟਿੰਗ 'ਚ ਤੇਜ਼ੀ ਨਹੀਂ ਆ, ਔਰ ਲਿਫਟਿੰਗ 'ਚ ਤੇਜ਼ੀ ਨਾ ਹੋਣ ਕਰਕੇ ਜਗ੍ਹਾ ਨਹੀਂ ਮਿਲਦੀ ਕਿਸਾਨਾਂ ਨੂੰ ਜਿਨ੍ਹਾਂ ਨੇ ਆ ਕੇ ਕਣਕ ਢੋਣੀ ਹੈ, ਆਪਣਾ ਮਾਲ ਢੋਣਾ ਹੈ। ਔਰ ਜਦ ਲਿਫਟਿੰਗ ਪ੍ਰੋਪਰ ਨਹੀਂ ਹੁੰਦੀ ਤਾਂ ਜਿਹੜੇ ਆ ਬਲੌਕੇਜ ਹੋ ਜਾਂਦਾ ਕੰਮ। ਤਾਂ ਤੁਸੀਂ ਦੇਖੋ ਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਹਾੜੀ ਦੇ ਸੀਜ਼ਨ ਤੋਂ ਪਹਿਲਾਂ ਕੱਲਾ ਕੱਲਾ ਦਾਣਾ ਚੱਕਿਆ ਜਾਵੇਗਾ, ਇਹ ਗੱਲ ਕੀਤੀ ਸੀਗੀ। ਪਰ ਹੁਣ ਆਪਾਂ ਚੰਦ ਹੀ ਮਿੰਟਾਂ ਵਿੱਚ ਮੰਡੀ ਵਿਖੇ ਪਹੁੰਚ ਜਾਣਾ, ਦਾਣਾ ਮੰਡੀ ਵਿਖੇ ਪਹੁੰਚ ਜਾਣਾ, ਦੇਖ ਲੈਂਦੇ ਹਾਂ ਕਿੰਨੇ ਕੁ ਦਾਣੇ ਚੱਕੇ ਗਏ ਆ ਔਰ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕਿੰਨੀ ਤਕਲੀਫ 'ਚ ਨੇ। ਮੈਨੂੰ ਤਾਂ ਉਹ ਗਾਣਾ ਯਾਦ ਆ ਰਿਹਾ ਬੱਬੂ ਮਾਨ ਦਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ, ਜੱਟ ਦੀ ਜੂਨ ਬੁਰੀ ਤੜਪ ਤੜਪ ਮਰ ਜਾਣਾ, ਸਾਰੀ ਦੁਨੀਆ ਦਾ ਅੰਨਦਾਤਾ, ਸਾਰੀ ਦੁਨੀਆ ਦਾ ਅੰਨਦਾਤਾ, ਉਹ ਸੌਂਦਾ ਭੁੱਖਣ ਭਾਣਾ, ਜੱਟ ਦੀ ਜੂਨ ਬੁਰੀ ਤੜਪ ਤੜਪ ਮਰ ਜਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ। ਪਤਾ ਨਹੀਂ ਜਿਹੜੇ ਕਿਸਾਨ ਆ ਕੇ ਦਾਣਾ ਮੰਡੀ 'ਚ ਬੈਠੇ ਆ, ਸਵੇਰ ਦੀ ਚਾਹ ਵੀ ਪੀਤੀ ਆ ਕਿ ਨਹੀਂ ਹੈ, ਪਤਾ ਨਹੀਂ ਘਰੋਂ ਕੁਝ ਖਾ ਕੇ ਤੁਰੇ ਵੀ ਸੀ ਕਿ ਨਹੀਂ, ਪਰ ਜਿਹੜੇ ਆ ਹਾਲਾਤ ਬਣ ਗਏ ਆ। ਫਿਰ ਆਪਾਂ ਇੱਕ ਵਾਰੀ ਸੋਚ ਕੇ ਦੇਖੀਏ, ਜੇ ਅਸੀਂ ਮਿਹਨਤ ਕੀਤੀ ਹੋਵੇ 6 ਮਹੀਨੇ ਤੋਂ, ਮੰਨ ਲਓ ਕੋਈ ਮੈਂ ਪ੍ਰੋਜੈਕਟ ਹੀ ਤਿਆਰ ਕਰ ਰਿਹਾ ਹੋਵਾਂ, ਕੋਈ ਹੋਰ ਬੰਦਾ 6 ਮਹੀਨੇ ਤੋਂ ਕਿਸੇ ਚੀਜ਼ ਲਈ ਮਿਹਨਤ ਕਰ ਰਿਹਾ ਹੋਵੇ ਔਰ ਐਨ ਨੱਕੇ ਤੇ ਆ ਕੇ, ਐਨ ਮੌਕੇ ਤੇ ਆ ਕੇ, ਐਨ ਕਿਨਾਰੇ ਤੇ ਆ ਕੇ ਕਿਸ਼ਤੀ ਡੁੱਬ ਜਾਵੇ, ਤਾਂ ਕਿੰਨਾ ਬੰਦੇ ਨੂੰ ਦੁੱਖ ਲੱਗਦਾ। ਬੰਦਾ ਇਹ ਸੋਚਦਾ ਕਿ ਇੰਨੀ ਮਿਹਨਤ ਤੇ ਪਾਣੀ ਫਿਰ ਗਿਆ ਸਾਰਾ। ਆ ਪਾਣੀ ਕਈ ਤਾਂ ਠੀਕ ਹੈ ਲੁਤਫ ਲੈ ਰਹੇ ਹੋਣਗੇ ਮੌਸਮ ਦਾ, ਲੇਕਿਨ ਇਹ ਕਿਸੇ ਲਈ ਬੇਈਮਾਨ ਹੈ। ਇਹ ਮੌਸਮ ਕਿਸੇ ਲਈ ਤਾਂ ਸੁਹਾਵਣਾ ਹੈ, ਪਰ ਕਿਸੇ ਲਈ ਬੇਈਮਾਨ ਹੈ, ਔਰ ਜਿਹਦੇ ਲਈ ਬੇਈਮਾਨ ਹੈ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ ਇਹ ਉਹੀ ਦੱਸ ਸਕਦੇ ਆ। ਕਿਉਂਕਿ ਮੈਂ ਜਿੰਨੀ ਵੀ ਗੱਲਬਾਤ ਕੀਤੀ ਹੈ, ਮੈਂ ਥੋੜੀ ਦੇਰ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਪੱਤਰਕਾਰੀ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਇੰਚਾਰਜ ਅਜੀਤ ਅਖਬਾਰ ਤੋਂ ਸਾਡੇ ਪੱਤਰਕਾਰ ਦੀ ਜਿਹੜੀ ਯੂਨੀਅਨ ਹੈ ਉਹਦੇ ਜ਼ਿਲ੍ਹਾ ਪ੍ਰਧਾਨ ਨੂਰਪੁਰ ਸਾਹਿਬ ਵੀ ਕਹਿ ਰਹੇ ਸੀ ਕਿ ਕਿਸਾਨਾਂ ਦੇ ਚਿਹਰੇ ਤੇ ਨਿਰਾਸ਼ਾ ਹੈ, ਇੱਕ ਨਿਰਾਸ਼ਾ ਹੈ, ਮਨ ਟੁੱਟ ਚੁੱਕਾ ਹੈ, ਦਿਲ ਟੁੱਟ ਚੁੱਕਾ ਇਸ ਬਾਰਿਸ਼ ਕਰਕੇ। ਔਰ ਨਿਰਾਸ਼ਾ ਕਿਸ ਦੇ ਚਿਹਰੇ ਤੇ ਦੇਖਣ ਲਈ ਬਹੁਤ ਵੱਡਾ ਦਿਲ ਚਾਹੀਦਾ, ਬਹੁਤ ਵੱਡਾ ਜਿਗਰਾ ਚਾਹੀਦਾ।
ਅੰਕੁਸ਼ ਸਰੀਨ ਕਹਿ ਰਹੇ ਨੇ ਜੀ ਕਿ tough for electronics dealers also. ਦੇਖੋ, ਉਹ ਤੁਹਾਡਾ ਮਾਲ ਭਾਜੀ ਵਿਕ ਤਾਂ ਜਾਣਾ ਹੀ ਆ ਨਾ, ਮਤਲਬ ਤੁਹਾਡੇ ਕੋਲ ਤਾਂ ਪਿਆ, ਇਹ ਬਰਬਾਦੀ ਹੋ ਰਹੀ ਹੈ। ਮੈਨੂੰ ਤੁਹਾਡੇ ਨਾਲ ਵੀ ਹਮਦਰਦੀ ਹੈ ਅੰਕੁਸ਼ ਜੀ, ਲੇਕਿਨ ਇਹ ਤਾਂ ਜਿਹੜੀ ਫਸਲ ਬਰਬਾਦ ਹੋ ਗਈ ਉਹ ਬਰਬਾਦ ਹੋ ਜਾਣੀ ਹੈ ਜੀ। ਜਿਹੜਾ ਮਾਲ ਦੁਕਾਨ ਦੇ ਅੰਦਰ ਪਿਆ ਉਹ ਅੱਜ ਨਹੀਂ ਤਾਂ ਕੱਲ ਚਲੋ ਬੰਦਾ ਵੇਚ ਲੈਂਦਾ, ਇਧਰੋਂ ਮੋੜ ਲੈ ਪ੍ਰਭ। ਪਰ ਜਿਹੜੀ ਕਣਕ ਦੀ ਬਰਬਾਦੀ ਹੋ ਜਾਣੀ ਹੈ, ਜਿਹੜੀ ਫਸਲ ਦੀ ਬਰਬਾਦੀ ਹੋ ਜਾਣੀ ਹੈ, ਉਹਦਾ ਕੀ ਕੀਤਾ ਜਾਏਗਾ ਜੀ? ਆ ਖੁੱਲੇ ਅਸਮਾਨ ਦੇ ਥੱਲੇ ਜਿਹੜਾ ਪਿਆ ਹੁੰਦਾ ਨਾ, ਦੇਖੋ ਕਿਸਾਨ ਨੂੰ ਸਭ ਤੋਂ ਅਮੀਰ ਕਿਉਂ ਕਿਹਾ ਜਾਂਦਾ? ਕਿਉਂਕਿ ਉਹਦੀ ਜੋ ਪ੍ਰਾਪਰਟੀ ਆ ਖੁੱਲੇ ਅਸਮਾਨ ਥੱਲੇ ਹੀ ਆ। ਸਾਡੇ ਕੋਲ ਜੋ ਗਹਿਣੇ ਗੱਟੇ ਜਾਂ ਕੀਮਤੀ ਸਮਾਨ ਅਸੀਂ ਆਪਣੇ ਚਾਰ ਦੀਵਾਰੀ 'ਚ ਅੰਦਰ ਗੋਦਾਮ 'ਚ ਰੱਖ ਕੇ ਉਹਨੂੰ ਆਪਾਂ ਲੋਕ ਲਾ ਲੈਂਦੇ ਆ, ਲੇਕਿਨ ਕਿਸਾਨ ਦਾ ਤਾਂ ਖੁੱਲੇ ਅਸਮਾਨ ਥੱਲੇ ਪਿਆ ਸਾਰਾ ਸਮਾਨ। ਆ ਚਲੋ ਤਰਪਾਲਾਂ ਇੱਧਰ ਪਈਆਂ ਹੋਈਆਂ ਵੇ ਜੇ, ਹੁਣ ਤੂੰ ਫੜ ਲਾ ਫੋਨ ਭਰਾ, ਤੇ ਜਦੋਂ ਗੱਡੀ ਰੁਕਦੀ ਹੈ, ਛਤਰੀ ਆਪਣੀ ਹੈਗੀ ਗੱਡੀ 'ਚ ਕੋਈ, ਤੇ ਤੁਹਾਨੂੰ ਤਸਵੀਰਾਂ ਸਾਰੀਆਂ ਇੱਧਰ ਦੇਖੋ ਆ ਕਿੱਦਾਂ, ਆਹ ਦੇਖੋ ਸਾਰਾ ਮਾਲ ਪਿਆ ਜੀ। ਇਹ 6 ਮਹੀਨੇ ਦੀ ਮਿਹਨਤ ਹੈ, ਇੱਕ ਦਿਨ ਦੀ ਮਿਹਨਤ ਥੋੜ੍ਹੀ ਆ ਇਹ। ਆਪਾਂ ਇਹਨੂੰ ਸਮਝੀਏ ਸਿਚੁਏਸ਼ਨ ਨੂੰ। ਪਤਾ ਨਹੀਂ ਕਿੰਨੀਆਂ ਤਕਲੀਫਾਂ ਨਾਲ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਿਸਾਨ, ਪਰ ਕਿੰਨੀਆਂ ਤਕਲੀਫਾਂ ਨਾਲ ਫਸਲ ਪਕਾਈ ਜਾਂਦੀ ਹੈ, ਕਣਕ ਤਿਆਰ ਕੀਤੀ ਜਾਂਦੀ ਹੈ, ਬੀਜ ਪਹਿਲਾਂ ਬੋਇਆ ਜਾਂਦਾ, ਉਸ ਤੋਂ ਬਾਅਦ ਮਿਹਨਤ ਕੀਤੀ ਜਾਂਦੀ ਹੈ ਕਿ ਇੱਕ ਆਸ ਨਾਲ ਕਿ 6 ਮਹੀਨੇ ਬਾਅਦ ਪੈਸੇ ਆਉਣਗੇ। ਪਤਾ ਨਹੀਂ ਕਿੰਨਿਆਂ ਨੇ ਆਪਣੇ ਬੱਚਿਆਂ ਦੀ ਸਕੂਲ ਦੀ ਫੀਸ ਦੇਣੀ ਹੋਣੀ ਹੈ, ਕਿੰਨਿਆਂ ਨੇ ਧੀਆਂ ਦੇ ਵਿਆਹ ਲਈ ਕੋਈ ਜੋੜਿਆ ਹੋਣਾ, ਕਿੰਨਿਆਂ ਨੇ ਆਪਣੇ ਬਜ਼ੁਰਗਾਂ ਦਾ ਕੋਈ ਟਰੀਟਮੈਂਟ ਕਰਾਉਣਾ ਹੋਣਾ। ਆਸ ਹੁੰਦੀ ਹੈ, ਇੱਕ ਆਸ ਹੁੰਦੀ ਹੈ ਕਿ ਸਾਡੀ ਵੀ ਫਰਿਆਦ ਸੁਣੀ ਜਾਊਗੀ। ਪਰ ਜਦ ਐਦਾਂ ਹੋ ਜਾਂਦਾ ਫਿਰ ਰੱਬ ਨੂੰ ਸਵਾਲ ਕਰੀਦਾ, ਪਰ ਰੱਬ ਵੀ ਕੀ ਕਰੇ, ਸਰਕਾਰਾਂ ਕੱਲੇ ਜਾਂ ਪ੍ਰਸ਼ਾਸਨ ਕੱਲੇ ਪੁਖਤਾ ਪ੍ਰਬੰਧ ਕਰਨ ਲਈ। ਜੇ ਲਿਫਟਿੰਗ ਪਹਿਲਾਂ ਹੋਈ ਹੁੰਦੀ ਤਾਂ ਸ਼ਾਇਦ ਅਸੀਂ ਅੱਜ ਵੀਡੀਓ ਨਾ ਬਣਾਉਂਦੇ ਹੁੰਦੇ, ਸ਼ਾਇਦ ਅਸੀਂ ਸਿਰਫ ਧੰਨਵਾਦ ਕਰ ਰਹੇ ਹੁੰਦੇ। ਪਰ ਕੀ ਕਰੀਏ, ਅਫਸੋਸ ਵਾਲੀ ਗੱਲ ਹੈ ਕਿ ਪੋਲਿਟਿਕਸ ਵੀ ਅੱਜ ਕੱਲ੍ਹ ਇੱਕ ਬਿਜ਼ਨਸ ਬਣ ਕੇ ਰਹਿ ਗਈ ਹੈ। ਲੈ ਲੈ ਇੱਧਰ ਨੂੰ ਪਾ ਲਾ ਗੱਡੀ ਯਾਰ, ਦਿਖਾ ਦਈਏ। ਹਾਲਾਂਕਿ ਤਰਪਾਲਾਂ ਪਈਆਂ ਹੋਈਆਂ, ਲੇਕਿਨ ਇਹ ਲਿਫਟਿੰਗ ਪਹਿਲਾਂ ਹੋ ਸਕਦੀ ਸੀ ਨਾ। ਕਿਉਂ ਵੀ ਮੈਂ ਕੁਝ ਗਲਤ ਕਹਿ ਰਿਹਾ?
ਜੀ ਜੀ ਬਿਲਕੁਲ।
ਸਾਹ ਸੂਤ ਹੋ ਜਾਂਦੇ। ਮੰਨ ਲਓ ਮੇਰੀ ਕਣਕਾਂ ਪਈ ਹੋਵੇ, ਮੈਂ ਆਪਣੇ ਆਪ ਨੂੰ ਕਹਿ ਕੇ ਦੇਖਦਾ, ਮੰਨ ਲਓ ਮੇਰੀ ਕਣਕ ਪਈ ਹੋਵੇ ਤਾਂ ਮੇਰਾ ਸਾਹ ਸੂਤ ਨਾ ਹੋਊਗਾ। ਆਹ ਦੇਖ ਇੱਧਰ, ਆਹ ਪਹਿਲੇ ਕਈਆਂ ਦੇ ਤਰਪਾਲਾਂ ਨਹੀਂ ਵੀ ਪਈਆਂ, ਆੜ੍ਹਤੀਏ ਵਿਚਾਰੇ ਵੀ ਹੁਣ ਕੀ ਕਰਨ। ਆਹ ਦੇਖ, ਜਿਨ੍ਹਾਂ ਤੇ ਨਹੀਂ ਪਈਆਂ ਤਰਪਾਲਾਂ, ਆਹ ਮਜ਼ਦੂਰਾਂ ਦੀ ਵਿਚਾਰਿਆਂ ਦੀ ਦੋ ਦੋ ਵਾਰ ਮਿਹਨਤ ਹੋਣੀ ਆ। ਜੇ ਮੈਂ ਹੀ ਇਹਨਾਂ ਦੀ ਜਗ੍ਹਾ ਤੇ ਹੋਵਾਂ, ਸਾਹ ਸੂਤ ਹੋਊਗੇ ਕਿ ਨਹੀਂ ਸੂਤ ਹੋਊਗੇ? ਕੋਈ ਵੀ ਇਹਨਾਂ ਦੀ ਜਗ੍ਹਾ ਤੇ ਹੋਵੇ। ਹੁਣ ਜਿਹੜੀ ਫਸਲ ਖੇਤਾਂ ਵਿੱਚ ਪਈ ਆ, ਤੂੜੀ ਬਣਾਉਣੀ ਹੁੰਦੀ ਆ, ਤੂੜੀ ਦਾ ਨੁਕਸਾਨ ਕਿੰਨਾ ਹੋ ਜਾਂਦਾ।
ਹੌਲੀ ਚੱਲ, ਹੌਲੀ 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 ਚੱਲ।
ਨਾ ਤੂੜੀ ਬਣਨੀ ਆ, ਨਾ ਕਟਾਈ ਚੰਗੀ ਤਰ੍ਹਾਂ ਹੋਣੀ ਆ ਜਿਨ੍ਹਾਂ ਨੇ ਕਰਨੀ ਆ, ਜਿਨ੍ਹਾਂ ਦੀ ਕਣਕ ਖੜੀ ਆ। So this is really a big issue, but I don't know.
ਸ਼ੀਸ਼ਾ ਨੀਵਾਂ ਕਰ ਲਓ।
ਪਲੀਜ਼ ਆਪਾਂ ਰਲ ਮਿਲ ਕੇ ਦੁਆ ਕਰੀਏ, ਕਿਉਂਕਿ ਕਦੇ ਧੁੱਪ ਜਿਹੜੀ ਆ ਉਹ ਸਾੜਦੀ ਆ ਕਿਸਾਨ ਨੂੰ ਤੇ ਕਦੇ ਬਾਰਿਸ਼ ਮਾਰਦੀ ਆ ਕਿਸਾਨ ਨੂੰ। ਮੈਂ ਪਿੰਡ ਵਾਲਾ ਜੀ, ਤਾਂ ਮੈਂ ਸਾਰਾ ਦਰਦ ਸਮਝਦਾ। ਹਾਲਾਂਕਿ ਹੁਣ ਦਾਇਰਾ ਵੱਡਾ ਹੋ ਗਿਆ, ਲੇਕਿਨ ਮੈਨੂੰ ਆਪਣੇ ਪਿੰਡ ਦੇ ਕੱਲੇ ਕੱਲੇ ਕਿਸਾਨ ਦਾ ਚਿਹਰਾ ਯਾਦ ਆ ਰਿਹਾ, ਪਿੰਡ ਮਹਿਰਮਪੁਰ ਦੇ, ਕਿ ਕਿੰਨੀਆਂ ਮਿਹਨਤਾਂ ਕੀਤੀਆਂ ਸਾਡੇ ਚਾਚਿਆਂ ਤਾਇਆਂ ਨੇ। ਔਰ ਹੁਣ ਤਾਂ ਚਲੋ ਤੁਹਾਡੀ ਕਿਰਪਾ ਨਾਲ ਪੂਰਾ nawanshahr ਹੀ ਆਪਣਾ, ਸਾਰਿਆਂ ਦੇ ਚਿਹਰੇ ਮੈਨੂੰ ਪਤਾ ਜਿਹੜੇ ਕਿਸਾਨ ਖੇਤੀ ਕਰਦੇ, ਜਿਹੜੇ ਮੈਨੂੰ ਮਿਲਦੇ ਰਹਿੰਦੇ ਆ। ਲੇਕਿਨ ਇੱਕ ਤਕਲੀਫ, ਇੱਕ ਚੀਸ ਉੱਠਦੀ ਆ ਮਨ 'ਚੋਂ ਕਿ ਐਨ ਕਿਨਾਰੇ ਤੇ ਆ ਕੇ ਜਦੋਂ ਏਦਾਂ ਹੋ ਜਾਂਦਾ ਆ, ਖੁੱਲੇ ਅਸਮਾਨ ਦੇ ਹੇਠਾਂ, ਤਰਪਾਲਾਂ ਦੇ ਹੇਠਾਂ ਕਿਸੇ ਦਾ ਸਰਮਾਇਆ ਪਿਆ, ਕਿਸੇ ਦੀ ਪੂੰਜੀ ਪਈ ਆ। ਇੱਕ ਆਸ ਹੁੰਦੀ ਆ ਕਿ 6 ਮਹੀਨੇ ਬਾਅਦ ਦਿਨ ਚੰਗੇ ਆਉਣਗੇ, ਔਰ ਉਹ ਵੀ ਮਿਹਨਤ ਕਰਨ ਤੋਂ ਬਾਅਦ, ਕਿਸੇ ਨੂੰ ਲੁੱਟਣ ਤੋਂ ਬਾਅਦ ਨਹੀਂ ਕਿ 6 ਮਹੀਨੇ ਬਾਅਦ ਦਿਨ ਚੰਗੇ ਆਉਣਗੇ। ਪਰ ਆ ਜਦੋਂ ਚੰਗੇ ਦਿਨ ਆਉਂਦੇ ਆ ਤਾਂ ਆਹ ਵਿਚਾਰੇ ਕੀ ਕਰਦੇ ਆ, ਇਹ ਕੀ ਕਰਨ ਦੇ ਪ੍ਰਭ
ਇਹ ਤਾਂ ਛਾਣ ਨਾਲ ਲੱਗਾ ਭਾਜੀ ਕਣਕ ਨੂੰ।
ਛਾਣਦੇ ਪਏ ਆ। ਰੋਕੀ ਇੱਕ ਮਿੰਟ भैया, इधर लेबर का काम करते हो आप?
हाँ जी।
अब ये बारिश से कितना नुकसान हो जाएगा?
इसमें क्या नुकसान हो, ये तो बंद हो जाए तो अभी आ जाएगा ट्राली कोई।
आ जाएगा ट्राली, पर ये जैसे तरपालों के नीचे पड़ी है तो है किसान कहाँ है?
है। ये पीपे चला रही है बोरे।
पीछे बैठे हुए हैं। ਚਲੋ ਜੀ, ਤਾਂ ਮੈਂ ਕਮੈਂਟਸ ਵਿੱਚ ਇਹਦੇ ਵਿੱਚ ਕਿੱਥੋਂ ਸ਼ੋ ਹੋ ਰਹੇ ਆ? ਠੀਕ ਹੈ ਜੀ, ਤੁਸੀਂ ਆਪਣੇ ਕਮੈਂਟਸ ਜ਼ਰੂਰ ਸਾਡੇ ਤੱਕ ਅੱਪੜਦੇ ਕਰ ਦਿਓ। ਮੋਹਰੇ ਦੇਖੀ, ਕਮੈਂਟਸ ਅੱਪੜਦੇ ਕਰ ਦਿਓ। ਕਿਸਾਨ ਕਹਿੰਦੇ ਆੜਤੀਆਂ ਦੇ ਦਫ਼ਤਰਾਂ 'ਚ ਬੈਠੇ ਆ, ਹੋਰ ਕੀ ਕਰਨਾ?
ਹੌਲੀ ਰੱਖੀ ਹੌਲੀ।
ਨੁਕਸਾਨ ਬਹੁਤ ਵੱਡਾ ਹੈ। ਤਸਵੀਰਾਂ ਤੁਹਾਨੂੰ ਅਸੀਂ nawanshahr ਦਾਣਾ ਮੰਡੀ ਤੋਂ ਦਿਖਾ ਰਹੇ ਹਾਂ। ਜਦ ਐਨ ਨੱਕੇ ਤੇ ਆਇਆ ਕੰਮ, ਜਦੋਂ ਫਿਲਮ ਦਾ ਕਹਿੰਦੇ ਕਿ ਦਾ ਐਂਡ ਹੋਣ ਵਾਲਾ ਹੁੰਦਾ, ਫਿਰ ਜੇ ਵਿਲਨ ਉੱਠ ਕੇ ਖੜਾ ਹੋ ਜਾਵੇ ਕਿ ਮੈਂ ਨਹੀਂ ਮਰਦਾ, ਮੇਰੇ ਕੋਲ ਸ਼ਕਤੀਆਂ ਆ ਗਈਆਂ, ਨੈਗੇਟਿਵ ਪਾਵਰਸ ਆ ਗਈਆਂ, ਫਿਰ ਜਦੋਂ ਦਿਲ ਟੁੱਟਦਾ ਉਹ ਹਾਲ ਬਣਿਆ। ਪ੍ਰੇਮ ਸੋਨ ਫਲਕ ਕਹਿ ਰਹੇ ਹੈਲੋ ਕਿੱਦਾਂ ਜੀ? ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਾਥੀਓ, ਤਸਵੀਰਾਂ ਤੁਹਾਨੂੰ ਦਿਖਾਈਆਂ ਦਾਣਾ ਮੰਡੀ ਤੋਂ। ਇਸੇ ਤਰੀਕੇ ਆਪਣਾ ਪਿਆਰ, ਆਪਣਾ ਆਸ਼ੀਰਵਾਦ ਬਣਾ ਕੇ ਰੱਖਿਓ। ਤੁਹਾਨੂੰ ਨਵੇਂ ਸ਼ਹਿਰ ਦੀ ਕੱਲੀ ਕੱਲੀ ਰਿਪੋਰਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰਨ ਦੀ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।